ਘੜੀ ਸੀ ਜਿਸ ਨੂੰ ਲੈ ਕੇ ਹੁਣ ਫੈਸਲਾ ਸਾਹਮਣੇ ਆਇਆ। ਸਾਡੇ ਸਾਹਮਣੇ ਰਜਿੰਦਰ ਦੀਪਾ ਜੀ ਦੇ ਵਕੀਲ ਇਸ ਫੈਸਲੇ ਤੇ ਚਾਨਣਾ ਪਾਣਗੇ। ਹਾਂਜੀ ਸਰ, ਕੀ ਫੈਸਲਾ ਕੀ ਹੋਇਆ ਜੀ?
ਅੱਜ ਜੋ ਫੈਸਲਾ ਆਇਆ ਹੈ, ਅਦਾਲਤ ਨੇ ਚਾਰ ਸੌ ਬਵੰਜਾ ਆਈਪੀਸੀ ਸਾਰੇ ਅਕਿਊਜ਼ ਨੂੰ ਦੋ ਦੋ ਸਾਲ ਦੀ ਸਜ਼ਾ ਕੀਤੀ ਹੈ, ਨਾਲ ਜੁਰਮਾਨਾ ਕੀਤਾ ਜੀ ਇੱਕ ਹਜ਼ਾਰ ਰੁਪਇਆ।
ਕਿੰਨੇ ਲੋਕ ਸੀ?
ਇਹ 'ਚ ਨੌ ਬੰਦੇ ਸੀ, ਇੱਕ ਬੰਦੇ ਇੱਕ ਅਕਿਊਜ਼ ਦੀ ਡੈਥ ਹੋ ਚੁੱਕੀ ਸੀ।
ਕੀ ਕੇਸ ਕੀ ਸੀ?
ਕੇਸ ਇਹ ਸੀ, ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ, ਤਾਂ ਚਾਰ ਸੌ ਬਵੰਜਾ ਆਈਪੀਸੀ ਤਹਿਤ ਇਹ ਉਰੇ ਕੰਪਲੇਂਟ ਪਾਈ ਸੀ ਰਜਿੰਦਰ ਦੀਪਾ ਜੀ ਨੇ, ਜਿਸ ਸਾਰੇ ਅਕਿਊਜ਼ ਨੂੰ ਸੰਮਨ ਕੀਤਾ ਗਿਆ ਸੀ ਤੇ ਅੱਜ ਜੱਜ ਸਾਹਿਬ ਨੇ ਫੈਸਲਾ ਕਰਦੇ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ ਦੋ ਦੋ ਸਾਲ ਦੀ ਇਹਨਾਂ ਨੂੰ ਸਜ਼ਾ।
ਕਿੰਨੇ ਸਾਲ ਚੱਲਿਆ ਕੇਸ ਇਹ?
ਇਹ ਦੋ ਹਜ਼ਾਰ ਅੱਠ ਦੀ ਇਨਸੀਡੈਂਟ ਹੈ, ਦੋ ਹਜ਼ਾਰ ਅੱਠ ਦੀ ਕੰਪਲੇਂਟ ਹੈ ਇਹ।
ਅੱਠ ਦਾ।
ਇਹ ਸਮਝ ਲਓ ਪੰਦਰਾਂ ਸਾਲ ਬਾਅਦ ਅੱਜ ਫੈਸਲਾ ਆਇਆ।
ਦੀਪਾ ਜੀ, ਤੁਸੀਂ ਇਸ ਫੈਸਲੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ, ਸ਼ੁਕਰ ਹੈ ਪ੍ਰਮਾਤਮਾ ਦਾ, ਉਹਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹ ਸਭ ਨੂੰ ਪਤਾ ਹੈ ਕਿ ਅੱਜ ਤੋਂ ਪੰਦਰਾਂ ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ ਅਮਨ ਅਰੋੜਾ ਤੇ ਉਹਨਾਂ ਦੇ ਸਾਥੀ ਘਰ 'ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਜੋ ਮੇਰੇ ਸੱਟਾਂ ਮਾਰੀਆਂ, ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ, ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ। ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ, ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ ਪੰਦਰਾਂ ਸਾਲਾਂ ਬਾਅਦ ਮਾਨਯੋਗ ਅਦਾਲਤ ਨੇ, ਜੋਹਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਂ ਨੂੰ ਸਜ਼ਾ ਸਜ਼ਾਈ ਸੁਣਾਈ ਹੈ, ਔਰ ਚਾਰ ਸੌ ਬਵੰਜਾ ਚ ਦੋ ਸਾਲ ਔਰ ਤਿੰਨ ਸੌ ਤੇਈ ਚ ਇੱਕ ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ, ਜਿੰਨੇ ਵੀ ਨੌ ਮੁਲਜ਼ਮ ਹੈ।
ਤੁਸੀਂ ਦੇਖ ਰਹੇ ਹੋ ਰਜਿੰਦਰ ਦੀਪਾ ਜੀ, ਅਕਾਲੀ ਦਲ ਦੇ ਲੀਡਰ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਫੈਸਲੇ ਦੀ ਅੱਜ ਘੜੀ ਸੀ ਤੇ ਅੱਜ ਕੋਰਟ ਦੇ ਵੱਲੋਂ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ, ਜਿਹੜਾ ਉਹਨਾਂ ਦੇ ਵਕੀਲ ਅਤੇ ਰਜਿੰਦਰ ਦੀਪਾ ਜੀ ਵੱਲੋਂ ਦੱਸਿਆ ਗਿਆ ਹੈ। ਜਿਹੜਾ ਫੈਸਲਾ ਆਇਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਖੜ ਜਾਓ ਜੀ, ਰਾਜੋ ਫਿਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ ਵੀਰੇ, ਮਾਈਕ ਤਾਂ ਲਾ ਲਈਏ।
ਜਿਹੜਾ ਜਿਹੜਾ ਫੈਸਲਾ
ਹਾਂਜੀ,
ਰਜਿੰਦਰ ਜੀ, ਅੱਜ ਕਿਵੇਂ ਦੇਖਦੇ ਹੋ ਕਿ ਅੱਜ ਕੋਰਟ ਦੇ ਵਿੱਚ ਜਿਹੜਾ ਫੈਸਲਾ ਆਇਆ ਹੈਗਾ, ਉਸ ਨੂੰ ਕਿਵੇਂ ਦੇਖਦੇ ਹੋ?
ਫੈਸਲਾ।
ਜਿਹੜਾ ਫੈਸਲਾ ਉਹ ਇੱਕ ਤਰਫ ਹੈ। ਅਸੀਂ ਇਹਦੇ ਵਿੱਚ ਅਪੀਲ ਦੇ ਵਿੱਚ ਜਾਵਾਂਗੇ। ਜਿਹੜੀ ਸਜ਼ਾ ਉਹ ਸਸਪੈਂਡ ਹੋ ਚੁੱਕੀ ਹੈ, ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਇੱਕ ਪਰਿਵਾਰਕ ਝਗੜਾ ਹੈ, ਪਰਿਵਾਰਕ ਲੜਾਈ ਹੈ, ਜਿਹਦੇ ਵਿੱਚ ਅਸੀਂ ਚੌਦਾਂ ਪੰਦਰਾਂ ਸਾਲਾਂ ਤੋਂ ਧੱਕੇ ਖਾਂਦੇ ਫਿਰ ਰਹੇ ਹਾਂ ਔਰ ਦੋ ਹਜ਼ਾਰ ਅੱਠ ਤੋਂ ਇਹ ਕੇਸ ਚੱਲ ਰਿਹਾ ਹੈ। ਅੱਜ ਇੱਥੋਂ ਨਿਬੜਿਆ, ਇਹ ਲ- ਪਰਿਵਾਰ ਦੀ ਲੜਾਈ ਅੱਗੇ ਵਧ ਰਹੀ ਹੈ ਔਰ ਅਗਲੇ ਨੇ ਅੱਗੇ ਚਲੇ ਜਾਣਾ ਹੈ। ਸੋ ਇਸ ਕਰਕੇ ਜਿਹੜੇ ਅਸੀਂ ਲੋਕ ਹਾਂ, ਅਸੀਂ ਪਰੇਸ਼ਾਨੀ ਦੇ ਦੌਰ ਚੋਂ ਲੰਘ ਰਹੇ ਹਾਂ, ਇਹਦੇ ਵਿੱਚੋਂ ਇਸ ਤੋਂ ਵੱਧ ਕੋਈ ਗੱਲ ਨਹੀਂ। ਪਰ ਅੱਜ ਸਜ਼ਾ ਹੋਈ ਹੈ, ਸਾਨੂੰ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਜਿਹੜੀ ਸਜ਼ਾ ਹੋਈ ਹੈ, ਪਰ ਲੇਕਿਨ ਇਹ ਕੰਪਰੋਮਾਈਜ਼ ਹੋਣ ਤੋਂ ਬਾਅਦ, ਉਸ ਤੋਂ ਬਾਅਦ ਪਰਿਵਾਰ ਦਾ ਇਹ ਮਸਲਾ ਸੀ ਜਿਹੜਾ ਨਿਬੜ ਗਿਆ ਸੀ, ਲੇਕਿਨ ਸਾਨੂੰ ਸੱਤ ਅੱਠ ਨੌ ਬੰਦਿਆਂ ਨੂੰ ਫਿਰ ਵੀ ਇਹਦੇ ਵਿੱਚ ਬਾਰ-ਬਾਰ ਘੜੀਸਿਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡਾ ਕੋਈ ਦੋਸ਼ ਨਹੀਂ। ਸਾਡੇ ਖਿਲਾਫ ਜਿਹੜਾ ਪਰਚਾ ਸੌ ਪਰਸੈਂਟ ਝੂਠਾ ਦਰਜ ਹੋਇਆ ਸੀ ਔਰ ਇਸ ਪਰਚੇ ਦੇ ਵਿੱਚ ਮੇਰਾ ਕੋਈ ਸੰਬੰਧ ਨਹੀਂ ਔਰ ਮੈਂ ਨਾ ਇਸ ਲੜਾਈ ਦੇ ਵਿੱਚ ਸ਼ਾਮਲ ਸੀ, ਲੇਕਿਨ ਸਰਾਸਰ ਇੱਕ ਧੱਕਾ ਹੈ ਜਿਹੜਾ ਉਹ ਅੱਜ ਸਾਡੇ ਨਾਲ ਹੋਇਆ।
ਤੁਸੀਂ ਅੱਗੇ
ਫਿਰ ਕੀ ਸਮਝਦੇ ਹੋ ਤੁਸੀਂ ਜੀ, ਅਹ, ਜਿਵੇਂ ਤੁਸੀਂ ਕਹਿ ਰਹੇ ਹੋ ਧੱਕੇ ਨਾਲ ਸਮਝੌਤਾ ਹੋ ਚੁੱਕਿਆ ਸੀ, ਫਿਰ ਕਿਸ ਸਹਿ ਦੇ ਉੱਪਰ ਹੋਇਆ?
ਧੱਕੇ ਨਾਲ ਨਹੀਂ ਮੈਂ ਕਿਹਾ, ਮੈਂ ਧੱਕੇ ਨਾਲ ਨਹੀਂ ਕਿਹਾ।
ਸਮਝੌਤਾ ਸਮਝੌਤਾ ਹੋ ਚੁੱਕਿਆ ਸੀ, ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਹੋਇਆ?
ਉਸ ਤੋਂ ਬਾਅਦ ਰਜਿੰਦਰ ਦੀਪਾ ਜੀ ਕੰਪਲੇਂਟ ਉਹਨਾਂ ਨੇ ਇੱਥੇ ਰੱਖੀ, ਕੰਪਲੇਂਟ ਤੋਂ ਬਾਅਦ ਇਹ ਉਹ ਪੋਜੀਸ਼ਨ ਅੱਜ ਇੱਥੇ ਪਹੁੰਚੀ ਹੈ। ਸੋ ਉਹਦੇ ਵਿੱਚ ਜਿਹੜਾ ਫੈਸਲਾ ਉਸ ਕੰਪਲੇਂਟ ਦੇ ਵਿੱਚ, ਇਸਤਗਾਸੇ ਦੇ ਵਿੱਚ ਇਹ ਫੈਸਲਾ ਹੋਇਆ।
ਅੱਗੇ ਤੁਸੀਂ ਕੀ ਕਰੋਗੇ ਜੀ, ਅੱਗੇ ਅਪੀਲ 'ਚ ਜਾਂ ਕ-
ਅਸੀਂ ਸਾਡਾ ਸਾਡਾ ਹੱਕ ਹੈ ਅਪੀਲ ਦੇ ਵਿੱਚ ਜਾਣਾ, ਅਸੀਂ ਅਪੀਲ ਦੇ ਵਿੱਚ ਤਾਂ ਜਾਵਾਂਗੇ ਨਾ, ਸਾਡਾ ਹੱਕ ਹੈ ਉਹਦਾ ਅਖਲਾਕੀ ਤੌਰ ਤੇ।
ਇਹ ਸੀ ਰਜਿੰਦਰ ਸਿੰਘ ਰਾਜਾ, ਜੋ ਕਿ ਅਮਨ ਅਰੋੜੇ ਦੇ ਨਾਲ ਕੇਸ ਦੇ ਵਿੱਚ ਸੀ। ਇਹਨਾਂ ਨੌ ਜਣਿਆਂ ਅ, ਦੇ ਉੱਪਰ ਅੱਜ ਦੋ ਦੋ ਸਾਲ ਦੀ ਸਜ਼ਾ ਇਹਨਾਂ ਨੂੰ ਸੁਣਾਈ ਗਈ ਹੈ ਤੇ ਉਹਨਾਂ ਨੇ ਅੱਜ ਜ਼ਮਾਨਤ ਤੋਂ ਬਾਅਦ ਆਪਣਾ ਪੱਖ ਰੱਖਿਆ ਸੁਨਾਮ ਕੋਰਟ ਦੇ ਵਿੱਚ।